ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਪਵਿੱਤਰ ਕਲਾਮ ਤੁਹਾਡੇ ਲਈ ਲੈ ਕੇ ਆਇਆ love of cross ministry की तरफ से ਵਰਡ ਆਫ ਗੋਡ में आपका ਬਹੁਤ ਬਹੁਤ ਸਵਾਗਤ ਹੈ। ਮੈਂ ਵਿਸ਼ਵਾਸ ਕਰਦਾ ਅੱਜ ਦੇ ਕਲਾਮ ਦੁਆਰਾ ਤੁਸੀਂ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਪਾਓਗੇ। ਰਸੂਲਾਂ ਦੇ ਕਰਤੱਬ ਬਾਈ ਅਧਿਆਏ, ਪੌਲਸ ਦਾ ਬਿਆਨ। ਪੌਲਸ ਕੌਣ ਆ? ਪੌਲਸ ਉਹ ਏ ਜਿਹੜਾ ਮਸੀਹਾ ਨੂੰ ਸਤਾਉਂਦਾ ਹੁੰਦਾ ਹੈ। ਇਹ ਉਹਦੀ ਸਾਖੀ ਹੈ, ਗਵਾਹੀ ਭਰੀ ਹੈ, ਖੁਦ ਉਹਨੇ ਆਪਣੇ ਹੱਥੀਂ ਬਿਆਨ ਕੀਤੀ ਹੈ। ਕਹਿੰਦਾ ਪਿਓ ਦਾਦਿਆਂ ਦੀ ਸ਼ਰ੍ਹਾ ਪੂਰੇ ਚੱਜ ਨਾਲ ਸਿੱਖੀ ਕਿ ਪਰਮੇਸ਼ਵਰ ਦੇ ਵਿੱਚ ਕਿੱਦਾਂ ਚੱਲਣਾ ਹੈ। ਕਹਿੰਦਾ ਮੈਂ ਆਪਣੇ ਪਿਓ ਦਾਦਿਆਂ ਤੋਂ ਸਿੱਖਿਆ ਸੀ ਕਿ ਕਿਸ ਤਰ੍ਹਾਂ ਪ੍ਰਭੂ ਦੇ ਘਰ ਵਿੱਚ ਜਾ ਕੇ ਕਿਸ ਤਰ੍ਹਾਂ ਭਗਤੀ ਕਰਨੀ। ਕਹਿੰਦਾ ਮੈਂ ਆਪਣੇ ਪਿਓ ਦਾਦਿਆਂ ਤੋਂ ਸਿੱਖਿਆ, ਸ਼ਰ੍ਹਾ ਨੂੰ ਪੂਰੇ ਚੱਜ ਦੇ ਨਾਲ ਸਿੱਖਿਆ ਅਤੇ ਪਰਮੇਸ਼ਵਰ ਦੇ ਲਈ ਅਜਿਹਾ ਹੀ ਅਣਖੀ ਸੀ ਜਿਹੋ ਜਿੱਗੇ ਕਹਿੰਦਾ ਤੁਸੀਂ ਅੱਜ ਆਪ ਹੈਗੇ ਹੋ। ਜਿੱਦਾਂ ਤੁਸੀਂ ਆਪਣੇ ਪਰਮੇਸ਼ਵਰ ਦੇ ਲਈ ਅਣਖੀ ਹੋ ਨਾ, ਕਹਿੰਦਾ ਮੈਂ ਵੀ ਐਸੇ ਤਰ੍ਹਾਂ ਹੀ ਅਣਖੀ ਸੀ। ਅੱਜ ਤੋਂ ਪੰਜ ਦਸ ਸਾਲ ਪਹਿਲਾਂ ਮੈਂ ਵੀ ਆਪਣੇ ਪਰਮੇਸ਼ਵਰ ਦੇ ਲਈ ਅਣਖੀ ਸੀ। ਜਿੱਦਾਂ ਮੇਰੇ ਪਿਓ ਦਾਦਿਆਂ ਨੇ ਮੈਨੂੰ ਸਿਖਾਇਆ ਸੀ ਇੱਦਾਂ ਜਾਣਾ, ਇੱਦਾਂ ਜਾਣਾ, ਇੱਦਾਂ ਜਾਣਾ, ਹਰ ਇੱਕ ਧਾਰਮਿਕ ਸਥਾਨ ਤੇ ਇੱਦਾਂ ਜਾਣਾ, ਇੱਦਾਂ ਜਾਣਾ, ਮੈਂ ਵੀ ਉੱਦਾਂ ਹੀ ਅਣਖੀ ਸੀ, ਉੱਦਾਂ ਹੀ ਜਾਂਦਾ ਸੀ। ਔਰ ਮੈਂ ਪੁਰਖ ਅਤੇ ਤੀਵੀਆਂ ਨੂੰ ਬੰਨ੍ਹ ਬੰਨ੍ਹ ਕੇ ਔਰ ਕੈਦ ਵਿੱਚ ਪਵਾ ਕੇ ਇਸ ਪੰਥ ਦੇ ਲੋਕਾਂ ਨੂੰ ਮੌਤ ਤਿੱਕਰ ਸਤਾਇਆ। ਕਹਿੰਦਾ ਜਿਹੜਾ ਯਿਸੂ ਮਸੀਹ ਦਾ ਨਾਮ ਲੈਂਦਾ ਸੀ ਕਲੀਸਿਆਵਾਂ ਨੂੰ ਮੈਂ ਇੰਨਾ ਸਤਾਇਆ, ਇੰਨਾ ਸਤਾਇਆ, ਇੰਨਾ ਸਤਾਇਆ, ਕਿਉਂਕਿ ਇੱਕ ਇਹ ਮਿਲਟਰੀ ਆਫੀਸਰ ਹੈਗਾ ਸੀ ਬਹੁਤ ਵੱਡਾ। ਇਹ ਆਪਣੇ ਅਫਸਰਾਂ ਤੋਂ ਚਿੱਠੀਆਂ ਲੈ ਲੈਂਦਾ ਹੁੰਦਾ ਸੀ, ਜਿਹੜਾ ਯਿਸੂ ਦਾ ਨਾਂ ਲਵੇ ਉਹ ਮੇਰੇ ਹਵਾਲੇ ਕਰੋ, ਮੈਂ ਉਹਨਾਂ ਨੂੰ ਕੁੱਟ-ਕੁੱਟ, ਘਸੀਟ ਘਸੀਟ ਮਾਰ, ਇੱਥੋਂ ਤੱਕ ਉਹਨੇ ਕਈ ਕਤਲ ਵੀ ਕਰਵਾਏ ਸੰਤ ਪੌਲਸ ਨੇ। ਉਹਦੇ ਨਾਂ ਦੇ ਪਿੱਛੇ ਕਿੱਦਾਂ ਸਤਾਉਣ ਵਾਲੇ ਤੋਂ ਸੰਤ ਲੱਗ ਗਿਆ, ਖੁਦ ਉਹਨੂੰ ਵੀ ਨਹੀਂ ਪਤਾ। ਇਹ ਇੱਕ ਦਿਨ ਚਿੱਠੀਆਂ ਲੈ ਕੇ ਜਾਣ ਦਿਆ ਸੀ ਕਿ ਜਿਹੜਾ ਮੈਂ ਯਿਸੂ ਦਾ ਨਾਮ ਲੈਣ ਵਾਲਾ ਇਹਦਾ ਮੈਂ ਉਹਨੂੰ ਕੈਦ ਵਿੱਚ ਕਰਾਵਾਂ, ਕੁੱਟਾਂ ਮਾਰਾਂ, ਮੇਰੇ ਤੇ ਕੋਈ ਐਕਸ਼ਨ ਨਾ ਆਵੇ। ਉਹਨੂੰ ਚਿੱਠੀਆਂ ਵੀ ਮਿਲ ਗਈਆਂ। ਲਿਖਿਆ ਕਹਿੰਦਾ ਮੈਂ ਦਮਿਸ਼ਕ ਨੂੰ ਜਾਣ ਡਿਆ ਹਾਂ, ਟਾਈਮ ਦੋ ਕੁ ਵਜੇ ਦਾ ਹੈਗਾ ਸੀ। ਅਚਾਨਕ ਆਕਾਸ਼ੋਂ ਇੱਕ ਜੋਤ ਚਮਕੀ। ਹਾਲੇਲੂਇਆ। ਜਦੋਂ ਪਰਮੇਸ਼ਵਰ ਨੇ ਸਤਾਉਣ ਵਾਲੇ ਨੂੰ ਬਚਾਉਣ ਵਾਲਾ ਬਣਾਉਣਾ ਹੁੰਦਾ ਨਾ, ਤੇ ਉਹਦੇ ਜੀਵਨ ਦੇ ਵਿੱਚ ਉਹ ਆਪ ਆਂਦਾ ਕੰਮ ਕਰਨ। ਕਹਿੰਦਾ ਮੈਂ ਵੀ ਅਣਖੀ ਹੀ ਆਪਣੇ ਪਿਓ ਦਾਦਿਆਂ ਦੀ ਸ਼ਰ੍ਹਾ ਪੂਰੇ ਚੱਜ ਦੇ ਨਾਲ, ਤਰੀਕੇ ਦੇ ਨਾਲ ਸਿੱਖੀ, ਕਿਹੜੇ ਕਿਹੜੇ ਰਾਹ 'ਚ ਕਿੱਦਾਂ ਕਿੱਦਾਂ ਜਾਣਾ, ਕਹਿੰਦਾ ਮੈਨੂੰ ਸਭ ਪਤਾ ਸੀ। ਪਰ ਅੱਜ ਮੈਂ ਯਿਸੂ ਮਸੀਹ ਦਾ ਕੰਮ ਕਰਨ ਡਿਆ ਵਾਂ, ਕਿਉਂਕਿ ਪਰਮੇਸ਼ਵਰ ਨੇ ਇਹਨੂੰ ਅੰਨ੍ਹਾ ਕਰ ਦਿੱਤਾ ਹੈ। ਅੱਜ ਜੇ ਇਹਨੂੰ ਅੱਖਾਂ ਮਿਲੀਆਂ ਤੇ ਐਸੇ ਲਈ ਪ੍ਰਭੂ ਦਾ ਧੰਨਵਾਦ ਕਰਦਾ। ਸੋ ਖੁਦਾ ਤੁਹਾਨੂੰ ਅੱਜ ਦੇ ਕਲਾਮ ਦੁਆਰਾ ਬਲੈਸ।